ਸਾਹਿਬ ਕਮਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ, ਇਹ ਜੋ ਅਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਗੁਰਦੁਆਰਾ ਕਿਲਾ ਮੁਬਾਰਕ ਸਾਹਿਬ ਦੇ ਨਾਂ ਨਾਲ ਸੰਗਤਾਂ ਜਾਣਦੀਆਂ ਨੇ। ਸੋ ਜਦੋਂ ਸਤਿਗੁਰੂ ਸਾਹਿਬ ਕਮਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚੱਕ ਫਤਿਹ ਸਿੰਘ ਵਾਲਾ ਤੋਂ ਮਾਈ ਦੇਸ਼ਾਂ ਨੂੰ ਦਰਸ਼ਨ ਦੇ ਕਰਕੇ ਪਿੰਡ ਚੱਕ ਫਤਿਹ ਸਿੰਘ ਵਾਲਾ ਤੋਂ ਹੁੰਦੇ ਹੋਏ ਭਾਗੂ, ਭੁੱਚੋ, ਇਹਨਾਂ ਪਿੰਡਾਂ ਵਿੱਚੋਂ ਦੀ ਲੰਘਦੇ ਹੋਏ ਸਤਿਗੁਰੂ ਜੀ ਜੋ ਬਠਿੰਡੇ ਸ਼ਹਿਰ ਦੇ ਵਿੱਚ ਇਸ ਪਾਵਨ ਧਰਤੀ ਨੂੰ ਭਾਗ ਲਾਉਂਦੇ ਹਨ। ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਜੋ ਕਿਲਾ ਮੁਬਾਰਕ ਸਾਹਿਬ ਸਤਿਗੁਰੂ ਜੀ ਦਾ ਅਸਥਾਨ ਹੈ, ਇਸ ਅਸਥਾਨ ਤੇ ਸਤਿਗੁਰੂ ਜੀ ਬਾਅਦ ਦੇ ਵਿੱਚ ਆਉਂਦੇ ਨੇ। ਪਹਿਲਾਂ ਗੁਰਦੁਆਰਾ ਹਾਜੀ ਰਤਨ ਸਾਹਿਬ ਜੋ ਸ਼ਹਿਰ ਦੇ ਵਿੱਚ ਅਸਥਾਨ ਬਣਿਆ ਹੋਇਆ ਹੈ, ਸਤਿਗੁਰੂ ਜੀ ਉੱਥੇ ਆ ਕਰਕੇ ਇੱਕ ਜੋ ਕਿ ਰੋਈ ਬਿਆਬਾਨ ਜੰਗਲ ਹੈ, ਉੱਥੇ ਰਤਨ ਹਾਜੀ ਨਾਂ ਦੇ ਫਕੀਰ ਨੂੰ ਮਿਲਦੇ ਹਨ ਅਤੇ ਉਹਨਾਂ ਨਾਲ ਬਚਨ ਬਿਲਾਸ ਹੁੰਦੇ ਹਨ ਅਤੇ ਉਹਨਾਂ ਨੂੰ ਜਨਮ ਮਰਨ ਤੋਂ ਮੁਕਤ ਕਰਦੇ ਨੇ। ਸੋ ਇਸ ਇਲਾਕੇ ਦੀ ਜੋ ਕਿਲੇ ਦੇ ਆਲੇ ਦੁਆਲੇ ਸੰਗਤ ਵਸਦੀ ਸੀ, ਉਹ ਵੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ ਹਾਜੀ ਰਤਨ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਹਾਜੀ ਰਤਨ ਸਾਹਿਬ ਸੁਸ਼ੋਭਿਤ ਹੈ, ਉੱਥੇ ਪਹੁੰਚਦੀ ਹੈ, ਸਤਿਗੁਰੂ ਜੀ ਦੇ ਦਰਸ਼ਨ ਕਰਦੀ ਹੈ ਅਤੇ ਸੰਗਤਾਂ ਨਾਲ ਬਚਨ ਬਿਲਾਸ ਸਤਿਗੁਰੂ ਜੀ ਦੇ ਹੁੰਦੇ ਹਨ ਅਤੇ ਸਤਿਗੁਰੂ ਜੀ ਨੂੰ ਬੇਨਤੀ ਕਰਦੀਆਂ ਨੇ ਸੰਗਤਾਂ ਕਿ ਸਤਿਗੁਰੂ ਜੀ, ਆਪ ਜੀ ਕਿਲੇ ਦੇ ਵਿੱਚ ਆ ਕੇ ਚਰਨ ਪਾਓ, ਤੁਸੀਂ ਸ਼ਹਿਰ ਤੋਂ ਬਾਹਰ ਕਿਉਂ ਬੈਠੇ ਹੋ? ਸਤਿਗੁਰੂ ਜੀ ਨੇ ਵਚਨ ਕੀਤਾ ਕਿ ਅਸੀਂ ਸ਼ਹਿਰ ਦੇ ਵਿਚਾਲੇ ਹੀ ਬੈਠੇ ਹਾਂ। ਅਤੇ ਸਤਿਗੁਰੂ ਜੀ ਨੂੰ ਜਦੋਂ ਬੇਨਤੀਆਂ ਸੰਗਤਾਂ ਕਰ ਰਹੀਆਂ ਨੇ, ਸੰਗਤਾਂ ਦੀਆਂ ਬੇਨਤੀਆਂ ਮੰਨਦੇ ਹੋਏ ਸਤਿਗੁਰੂ ਜੀ ਇਸ ਕਿਲੇ ਨੂੰ ਭਾਗ ਲਾਉਂਦੇ ਨੇ। ਕਿਲੇ ਦੇ ਵਿੱਚ ਆ ਕੇ ਸਤਿਗੁਰੂ ਜੀ ਨੇ ਆਪਣੇ ਚਰਨ ਪਾਏ। ਇਸ ਕਰਕੇ ਹੀ ਇਹਨੂੰ ਮੁਬਾਰਕ ਦਾ ਨਾਂ ਦਿੱਤਾ ਗਿਆ ਹੈ। ਤਾਂ ਹੀ ਗੁਰਦੁਆਰਾ ਕਿਲਾ ਮੁਬਾਰਕ ਸਾਹਿਬ ਆਪਾਂ ਇਸ ਸਥਾਨ ਨੂੰ ਸੱਦਦੇ ਹਾਂ। ਇੱਥੇ ਸਤਿਗੁਰੂ ਜੀ ਜਦੋਂ ਆਉਂਦੇ ਨੇ, ਸਤਿਗੁਰੂ ਜੀ ਨਾਲ ਬਚਨ ਬਿਲਾਸ ਸੰਗਤਾਂ ਦੇ ਹੁੰਦੇ ਨੇ ਅਤੇ ਬਚਨ ਕਰਦਿਆਂ ਸਤਿਗੁਰੂ ਜੀ ਨੇ ਪੁੱਛਣਾ ਕੀਤਾ ਕਿ ਭਾਈ, ਤੁਹਾਨੂੰ ਕੋਈ ਤਕਲੀਫ ਜਾਂ ਦੁੱਖ ਤਾਂ ਨਹੀਂ ਹੈ? ਤਾਂ ਸਤਿਗੁਰੂ ਜੀ ਨੂੰ ਬੇਨਤੀ ਸੰਗਤਾਂ ਕਰਦੇ ਨੇ, ਇੱਥੇ ਇੱਕ ਕਾਣਾ ਦਿਓ ਰਹਿੰਦਾ ਹੈ ਜੋ ਸਾਡੇ ਕੱਚੇ ਪੱਕੇ ਮਕਾਨ ਢਾਹ ਦਿੰਦਾ ਹੈ ਅਤੇ ਜੋ ਸਾਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਹੈ। ਸਤਿਗੁਰੂ ਜੀ ਨੇ ਆਪਣੀ ਅੰਤਰ ਦ੍ਰਿਸ਼ਟੀ ਦੇ ਨਾਲ ਦੇਖਣਾ ਕੀਤਾ ਕਿ ਉਹ ਕਾਣਾ ਦਿਓ ਕਿੱਥੇ ਬੈਠਾ ਹੈ ਅਤੇ ਆਪਣੇ ਪਾਸ ਬੁਲਾਉਣਾ ਕੀਤਾ ਅਤੇ ਉਸ ਨੂੰ ਪੁੱਛਿਆ ਕਿ ਭਾਈ, ਤੂੰ ਇਹਨਾਂ ਲੋਕਾਂ ਨੂੰ ਕਿਉਂ ਤੰਗ ਕਰਦਾ ਹੈ? ਤਾਂ ਉਸ ਕਾਣੇ ਦਿਓ ਨੇ ਕਹਿਣਾ ਕੀਤਾ ਕਿ ਮੈਂ ਕਾਫੀ ਚਿਰ ਤੋਂ ਭੁੱਖਾ ਰਹਿ ਰਿਹਾ ਹਾਂ, ਮੇਰੀ ਭੁੱਖ ਨਿਵਰਤ ਕਰ ਦਿਓ, ਮੈਂ ਸਦਾ ਲਈ ਇੱਥੋਂ ਚਲਾ ਜਾਵਾਂਗਾ। ਇਸ ਤਰ੍ਹਾਂ ਹੀ ਹੋਇਆ, ਜਦੋਂ ਸਤਿਗੁਰੂ ਜੀ ਨੇ ਨਾਲ ਜੋ ਸਿੰਘਾਂ ਦਾ ਮੁਖੀ ਭਾਈ ਮੈਲਾਗਰ ਸਿੰਘ ਸੀ, ਉਹਨਾਂ ਨੂੰ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਜੋ ਤਖਤ ਸ੍ਰੀ ਦਮਦਮਾ ਸਾਹਿਬ Talwandi Sabo ਆਪਾਂ ਦਰਸ਼ਨ ਕਰਨ ਜਾਂਦੇ ਹਾਂ, ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ ਹੈ ਨੱਤ ਮੁਗੇਰ, ਉੱਥੋਂ ਇੱਕ ਝੋਟਾ ਜੋ ਲੋਕਾਂ ਨੂੰ ਉਹ ਵੀ ਤੰਗ ਕਰਦਾ ਹੈ, ਉਸ ਨੂੰ ਲੈ ਕੇ ਆਓ। ਤਾਂ ਸਤਿਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮੈਲਾਗਰ ਸਿੰਘ ਦੇ ਨਾਲ ਕੁਝ ਸਿੰਘ ਜਾਂਦੇ ਹਨ। ਉਸ ਨੱਤ ਮੁਗੇਰ ਪਿੰਡ ਦੇ ਵਿੱਚ ਸੱਥ ਦੇ ਵਿੱਚ ਜਾ ਕਰਕੇ ਪੁੱਛਦੇ ਹਨ ਕਿ ਇੱਥੇ ਕੋਈ ਜੋ ਝੋਟਾ ਹੈ ਰਹਿੰਦਾ ਹੈ? ਤਾਂ ਉਹਨਾਂ ਨੇ ਮਖੌਲ ਦੇ ਨਾਲ, ਜੋ ਸਿਆਣੇ ਬਜ਼ੁਰਗ ਉੱਥੇ ਸੱਥ ਦੇ ਵਿੱਚ ਬੈਠੇ ਸਨ, ਕਹਿਣਾ ਕੀਤਾ ਕਿ ਇੱਥੇ ਢਾਬ ਦੇ ਵਿੱਚ ਹੀ ਬੈਠਾ ਹੋਵੇਗਾ। ਅਤੇ ਭਾਈ ਮੈਲਾਗਰ ਸਿੰਘ ਜੀ ਉਸ ਢਾਬ ਦੇ ਨੇੜੇ ਜਾਂਦੇ ਨੇ, ਉਸ ਝੋਟੇ ਨੂੰ ਦੇਖਦੇ ਹਨ ਤੇ ਸਤਿਗੁਰੂ ਜੀ ਦਾ ਹੁਕਮ ਸੁਣਾਉਂਦੇ ਹਨ ਕਿ ਭਾਈ, ਤੈਨੂੰ ਸਤਿਗੁਰੂ ਜੀ ਨੇ ਬੁਲਾਇਆ ਹੈ। ਤਾਂ ਉਹ ਇਸ ਤਰ੍ਹਾਂ ਝੋਟਾ ਅੱਗੇ ਲਾ ਕੇ ਤੁਰ ਪੈਂਦਾ ਹੈ ਤੇ ਇਸ ਕਿਲੇ ਦੇ ਵਿੱਚ ਭਾਈ ਮੈਲਾਗਰ ਸਿੰਘ, ਸਾਰੇ ਸਿੰਘ ਉਸ ਨੂੰ ਲੈ ਕੇ ਆਉਂਦੇ ਨੇ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਇਸ ਝੋਟੇ ਦਾ ਜੋ ਸਿਰ ਹੈ, ਸ੍ਰੀ ਸਾਹਿਬ ਦੇ ਇੱਕ ਵਾਰ ਦੇ ਨਾਲ ਝਟਕਾ ਦਿੱਤਾ ਜਾਵੇ। ਇਸ ਤਰ੍ਹਾਂ ਹੀ ਹੋਇਆ। ਜੋ ਕਾਣਾ ਦਿਓ ਸੀ, ਭੁੱਖਾ ਕਾਫੀ ਚਿਰ ਤੋਂ ਰਹਿ ਰਿਹਾ ਸੀ, ਉਸ ਕਾਣੇ ਦਿਓ ਨੇ ਉਸ ਝੋਟੇ ਦਾ ਜੋ ਮਾਸ ਸੀ ਉਹ ਖਾਣਾ ਕੀਤਾ, ਆਪਣੀ ਭੁੱਖ ਨਿਵਰਤ ਕੀਤੀ, ਕਿਉਂਕਿ ਉਸ ਦਾ ਖਾਣਾ ਸੀ ਜੋ ਕਾਣੇ ਦਿਓ ਦਾ ਮਾਸ ਸੀ। ਸਤਿਗੁਰੂ ਜੀ ਨੇ ਕਾਣੇ ਦਿਓ ਨੂੰ ਕਹਿਣਾ ਕੀਤਾ ਕਿ ਤੂੰ ਹੁਣ ਭਾਈ ਸਰਹੰਦ ਚਲਾ ਜਾ, ਤੇਰੀ ਉੱਥੇ ਲੋੜ ਪਵੇਗੀ। ਇਸ ਤਰ੍ਹਾਂ ਹੀ ਹੋਇਆ, ਉਹ ਇੱਥੋਂ ਸਦਾ ਲਈ ਚਲਾ ਗਿਆ ਤੇ ਸਤਿਗੁਰੂ ਜੀ ਦੀ ਰਹਿਮਤ ਸਦਕਾ ਇਸ ਪਾਵਨ ਸਥਾਨ ਤੇ ਬੇਅੰਤ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ। ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਹਨ ਅਤੇ ਇਹ ਸਥਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖਾਂ ਦੀ ਸਰਮੌਰ ਜਥੇਬੰਦੀ ਹੈ, ਉਸ ਦੇ ਅਧੀਨ ਹੈ। ਬੜੇ ਹੀ ਸੁਚਾਰੂ ਢੰਗ ਨਾਲ ਇੱਥੇ ਪ੍ਰਬੰਧ ਚੱਲ ਰਿਹਾ ਹੈ। ਸਤਿਗੁਰੂ ਜੀ ਦੀ ਰਹਿਮਤ ਸਦਕਾ ਇੱਥੇ ਸਾਰੇ ਹੀ ਦਿਹਾੜੇ ਬੜੀ ਸ਼ਰਧਾ ਭਾਵਨਾ ਦੇ ਨਾਲ ਸ਼ਹਿਰ ਦੀਆਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਮਨਾਉਂਦੀਆਂ ਨੇ। ਵਿਸ਼ੇਸ਼ ਸਮਾਗਮ ਹੁੰਦੇ ਹਨ। ਜੋ ਵੀ ਸੰਗਤਾਂ ਆਪਣੀਆਂ ਭਾਵਨਾਵਾਂ ਲੈ ਕੇ ਆਉਂਦੀਆਂ ਨੇ, ਸਤਿਗੁਰੂ ਜੀ ਪੂਰੀਆਂ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਕ ਕਿਲ੍ਹਾ ਵੀ ਹੈ। ਇਸ ਕਿਲ੍ਹੇ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸਤਿਗੁਰੂ ਜੀ ਦੀ ਆਮਦ ਦੇ ਵਿੱਚ ਹੀ ਸੰਗਤਾਂ ਇੱਥੇ ਆਉਂਦੀਆਂ ਨੇ, ਕਿਉਂਕਿ ਜੇਕਰ ਸਤਿਗੁਰੂ ਜੀ ਨੇ ਇਸ ਧਰਤੀ ਤੇ ਚਰਨ ਪਾਏ ਤਾਂ ਹੀ ਇਹ ਪਵਿੱਤਰ ਹੋਈ, ਭਾਗਾਂ ਵਾਲੀ ਧਰਤੀ ਬਣੀ ਅਤੇ ਸਤਿਗੁਰੂ ਜੀ ਦੇ ਅਸਥਾਨ ਬਣੇ। ਸਤਿਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ, ਸਤਿਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਦੇ ਦਰਸ਼ਨ ਕਰਨ ਲਈ ਬੇਅੰਤ ਸੰਗਤਾਂ ਦੇਸਾਂ ਵਿਦੇਸਾਂ ਤੋਂ, ਪੂਰੇ ਹੀ ਭਾਰਤ ਦੇ ਵਿੱਚੋਂ, ਵਿਸ਼ਵ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ। ਜਿਸ ਤਰ੍ਹਾਂ ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਤਕਰੀਬਨ ਦੋ ਬੱਸਾਂ ਸੰਗਤਾਂ ਦੀਆਂ ਆਈਆਂ, ਉਹਨਾਂ ਦੇ ਲਈ ਜਲ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ। ਇਸੇ ਤਰ੍ਹਾਂ ਬੇਅੰਤ ਸੰਗਤਾਂ ਇਸ ਪਾਵਨ ਸਥਾਨ ਤੇ ਨਤਮਸਤਕ ਹੁੰਦੀਆਂ ਨੇ। ਆ ਜੂਨ ਦੇ ਦਿਨਾਂ ਦੇ ਵਿੱਚ ਹਰ ਵੇਲੇ ਸੰਗਤ ਅੰਮ੍ਰਿਤ ਵੇਲੇ ਤੋਂ ਲੈ ਕੇ ਸਾਰਾ ਦਿਨ ਹੀ ਸੰਗਤਾਂ ਸਤਿਗੁਰੂ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਬੜੇ ਸੁਚਾਰੂ ਢੰਗ ਦੇ ਨਾਲ ਇੱਥੋਂ ਦੇ ਮੈਨੇਜਰ ਭਾਈ ਗੁਰਸੇਵਕ ਸਿੰਘ ਜੀ ਕਿੰਗਰਾ ਪ੍ਰਬੰਧ ਚਲਾ ਰਹੇ ਨੇ। ਜੋ ਵੀ ਲੋੜ ਹੁੰਦੀ ਹੈ, ਸੰਗਤਾਂ ਦੇ ਉੱਦਮ ਉਪਰਾਲੇ ਸਦਕਾ ਬੇਅੰਤ ਸੰਗਤਾਂ ਸੇਵਾਵਾਂ ਕਰਦੀਆਂ ਨੇ। ਸਤਿਗੁਰੂ ਜੀ ਰਹਿਮਤ ਸਦਕਾ ਬਹੁਤ ਹੀ ਵਧੀਆ ਪ੍ਰਬੰਧ ਚੱਲ ਰਹੇ।
ਸਾਹਿਬ ਕਮਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ, ਇਹ ਜੋ ਅਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਗੁਰਦੁਆਰਾ ਕਿਲਾ ਮੁਬਾਰਕ ਸਾਹਿਬ ਦੇ ਨਾਂ ਨਾਲ ਸੰਗਤਾਂ ਜਾਣਦੀਆਂ ਨੇ। ਸੋ ਜਦੋਂ ਸਤਿਗੁਰੂ ਸਾਹਿਬ ਕਮਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚੱਕ ਫਤਿਹ ਸਿੰਘ ਵਾਲਾ ਤੋਂ ਮਾਈ ਦੇਸ਼ਾਂ ਨੂੰ ਦਰਸ਼ਨ ਦੇ ਕਰਕੇ ਪਿੰਡ ਚੱਕ ਫਤਿਹ ਸਿੰਘ ਵਾਲਾ ਤੋਂ ਹੁੰਦੇ ਹੋਏ ਭਾਗੂ, ਭੁੱਚੋ, ਇਹਨਾਂ ਪਿੰਡਾਂ ਵਿੱਚੋਂ ਦੀ ਲੰਘਦੇ ਹੋਏ ਸਤਿਗੁਰੂ ਜੀ ਜੋ ਬਠਿੰਡੇ ਸ਼ਹਿਰ ਦੇ ਵਿੱਚ ਇਸ ਪਾਵਨ ਧਰਤੀ ਨੂੰ ਭਾਗ ਲਾਉਂਦੇ ਹਨ। ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਜੋ ਕਿਲਾ ਮੁਬਾਰਕ ਸਾਹਿਬ ਸਤਿਗੁਰੂ ਜੀ ਦਾ ਅਸਥਾਨ ਹੈ, ਇਸ ਅਸਥਾਨ ਤੇ ਸਤਿਗੁਰੂ ਜੀ ਬਾਅਦ ਦੇ ਵਿੱਚ ਆਉਂਦੇ ਨੇ। ਪਹਿਲਾਂ ਗੁਰਦੁਆਰਾ ਹਾਜੀ ਰਤਨ ਸਾਹਿਬ ਜੋ ਸ਼ਹਿਰ ਦੇ ਵਿੱਚ ਅਸਥਾਨ ਬਣਿਆ ਹੋਇਆ ਹੈ, ਸਤਿਗੁਰੂ ਜੀ ਉੱਥੇ ਆ ਕਰਕੇ ਇੱਕ ਜੋ ਕਿ ਰੋਈ ਬਿਆਬਾਨ ਜੰਗਲ ਹੈ, ਉੱਥੇ ਰਤਨ ਹਾਜੀ ਨਾਂ ਦੇ ਫਕੀਰ ਨੂੰ ਮਿਲਦੇ ਹਨ ਅਤੇ ਉਹਨਾਂ ਨਾਲ ਬਚਨ ਬਿਲਾਸ ਹੁੰਦੇ ਹਨ ਅਤੇ ਉਹਨਾਂ ਨੂੰ ਜਨਮ ਮਰਨ ਤੋਂ ਮੁਕਤ ਕਰਦੇ ਨੇ। ਸੋ ਇਸ ਇਲਾਕੇ ਦੀ ਜੋ ਕਿਲੇ ਦੇ ਆਲੇ ਦੁਆਲੇ ਸੰਗਤ ਵਸਦੀ ਸੀ, ਉਹ ਵੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ ਹਾਜੀ ਰਤਨ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਹਾਜੀ ਰਤਨ ਸਾਹਿਬ ਸੁਸ਼ੋਭਿਤ ਹੈ, ਉੱਥੇ ਪਹੁੰਚਦੀ ਹੈ, ਸਤਿਗੁਰੂ ਜੀ ਦੇ ਦਰਸ਼ਨ ਕਰਦੀ ਹੈ ਅਤੇ ਸੰਗਤਾਂ ਨਾਲ ਬਚਨ ਬਿਲਾਸ ਸਤਿਗੁਰੂ ਜੀ ਦੇ ਹੁੰਦੇ ਹਨ ਅਤੇ ਸਤਿਗੁਰੂ ਜੀ ਨੂੰ ਬੇਨਤੀ ਕਰਦੀਆਂ ਨੇ ਸੰਗਤਾਂ ਕਿ ਸਤਿਗੁਰੂ ਜੀ, ਆਪ ਜੀ ਕਿਲੇ ਦੇ ਵਿੱਚ ਆ ਕੇ ਚਰਨ ਪਾਓ, ਤੁਸੀਂ ਸ਼ਹਿਰ ਤੋਂ ਬਾਹਰ ਕਿਉਂ ਬੈਠੇ ਹੋ? ਸਤਿਗੁਰੂ ਜੀ ਨੇ ਬਚਨ ਕੀਤਾ ਕਿ ਅਸੀਂ ਸ਼ਹਿਰ ਦੇ ਵਿਚਾਲੇ ਹੀ ਬੈਠੇ ਹਾਂ। ਅਤੇ ਸਤਿਗੁਰੂ ਜੀ ਨੂੰ ਜਦੋਂ ਬੇਨਤੀਆਂ ਸੰਗਤਾਂ ਕਰ ਰਹੀਆਂ ਨੇ, ਸੰਗਤਾਂ ਦੀਆਂ ਬੇਨਤੀਆਂ ਮੰਨਦੇ ਹੋਏ ਸਤਿਗੁਰੂ ਜੀ ਇਸ ਕਿਲੇ ਨੂੰ ਭਾਗ ਲਾਉਂਦੇ ਨੇ। ਕਿਲੇ ਦੇ ਵਿੱਚ ਆ ਕੇ ਸਤਿਗੁਰੂ ਜੀ ਨੇ ਆਪਣੇ ਚਰਨ ਪਾਏ। ਇਸ ਕਰਕੇ ਹੀ ਇਹਨੂੰ ਮੁਬਾਰਕ ਦਾ ਨਾਂ ਦਿੱਤਾ ਗਿਆ ਹੈ, ਤਾਂ ਹੀ ਗੁਰਦੁਆਰਾ ਕਿਲਾ ਮੁਬਾਰਕ ਸਾਹਿਬ ਆਪਾਂ ਇਸ ਸਥਾਨ ਨੂੰ ਸੱਦਦੇ ਹਾਂ। ਇੱਥੇ ਸਤਿਗੁਰੂ ਜੀ ਜਦੋਂ ਆਉਂਦੇ ਨੇ, ਸਤਿਗੁਰੂ ਜੀ ਨਾਲ ਬਚਨ ਬਿਲਾਸ ਸੰਗਤਾਂ ਦੇ ਹੁੰਦੇ ਨੇ ਅਤੇ ਬਚਨ ਕਰਦਿਆਂ ਸਤਿਗੁਰੂ ਜੀ ਨੇ ਪੁੱਛਣਾ ਕੀਤਾ ਕਿ ਭਾਈ, ਤੁਹਾਨੂੰ ਕੋਈ ਤਕਲੀਫ ਜਾਂ ਦੁੱਖ ਤਾਂ ਨਹੀਂ ਹੈ? ਤਾਂ ਸਤਿਗੁਰੂ ਜੀ ਨੂੰ ਬੇਨਤੀ ਸੰਗਤਾਂ ਕਰਦੇ ਨੇ, ਇੱਥੇ ਇੱਕ ਕਾਣਾ ਦਿਓ ਰਹਿੰਦਾ ਹੈ ਜੋ ਸਾਡੇ ਕੱਚੇ ਪੱਕੇ ਮਕਾਨ ਢਾਹ ਦਿੰਦਾ ਹੈ ਅਤੇ ਜੋ ਸਾਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਹੈ। ਸਤਿਗੁਰੂ ਜੀ ਨੇ ਆਪਣੀ ਅੰਤਰ ਦ੍ਰਿਸ਼ਟੀ ਦੇ ਨਾਲ ਦੇਖਣਾ ਕੀਤਾ ਕਿ ਉਹ ਕਾਣਾ ਦਿਓ ਕਿੱਥੇ ਬੈਠਾ ਹੈ ਅਤੇ ਆਪਣੇ ਪਾਸ ਬੁਲਾਉਣਾ ਕੀਤਾ ਅਤੇ ਉਸ ਨੂੰ ਪੁੱਛਿਆ ਕਿ ਭਾਈ, ਤੂੰ ਇਹਨਾਂ ਲੋਕਾਂ ਨੂੰ ਕਿਉਂ ਤੰਗ ਕਰਦਾ ਹੈ? ਤਾਂ ਉਸ ਕਾਣੇ ਦਿਓ ਨੇ ਕਹਿਣਾ ਕੀਤਾ ਕਿ ਮੈਂ ਕਾਫੀ ਚਿਰ ਤੋਂ ਭੁੱਖਾ ਰਹਿ ਰਿਹਾ ਹਾਂ, ਮੇਰੀ ਭੁੱਖ ਨਿਵਰਤ ਕਰ ਦਿਓ, ਮੈਂ ਸਦਾ ਲਈ ਇੱਥੋਂ ਚਲਾ ਜਾਵਾਂਗਾ। ਇਸ ਤਰ੍ਹਾਂ ਹੀ ਹੋਇਆ, ਜਦੋਂ ਸਤਿਗੁਰੂ ਜੀ ਨੇ ਨਾਲ ਜੋ ਸਿੰਘਾਂ ਦਾ ਮੁਖੀ ਭਾਈ ਮੈਲਾਗਰ ਸਿੰਘ ਸੀ, ਉਹਨਾਂ ਨੂੰ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਜੋ ਤਖਤ ਸ੍ਰੀ ਦਮਦਮਾ ਸਾਹਿਬ Talwandi Sabo ਆਪਾਂ ਦਰਸ਼ਨ ਕਰਨ ਜਾਂਦੇ ਹਾਂ, ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ ਹੈ ਨੱਤ ਮੁਗੇਰ, ਉੱਥੋਂ ਇੱਕ ਝੋਟਾ ਜੋ ਲੋਕਾਂ ਨੂੰ ਉਹ ਵੀ ਤੰਗ ਕਰਦਾ ਹੈ, ਉਸ ਨੂੰ ਲੈ ਕੇ ਆਓ। ਤਾਂ ਸਤਿਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮੈਲਾਗਰ ਸਿੰਘ ਦੇ ਨਾਲ ਕੁਝ ਸਿੰਘ ਜਾਂਦੇ ਹਨ। ਉਸ ਨੱਤਮਗੀਰ ਪਿੰਡ ਦੇ ਵਿੱਚ ਸੱਥ ਦੇ ਵਿੱਚ ਜਾ ਕਰਕੇ ਪੁੱਛਦੇ ਹਨ ਕਿ ਇੱਥੇ ਕੋਈ ਜੋ ਝੋਟਾ ਹੈ ਰਹਿੰਦਾ ਹੈ। ਤਾਂ ਉਹਨਾਂ ਨੇ ਮਖੌਲ ਦੇ ਨਾਲ, ਜੋ ਸਿਆਣੇ ਬਜ਼ੁਰਗ ਉੱਥੇ ਸੱਥ ਦੇ ਵਿੱਚ ਬੈਠੇ ਸਨ, ਕਹਿਣਾ ਕੀਤਾ ਕਿ ਇੱਥੇ ਢਾਬ ਦੇ ਵਿੱਚ ਹੀ ਬੈਠਾ ਹੋਵੇਗਾ ਅਤੇ ਭਾਈ ਮੈਲਾਗਰ ਸਿੰਘ ਜੀ ਉਸ ਢਾਬ ਦੇ ਨੇੜੇ ਜਾਂਦੇ ਨੇ, ਉਸ ਝੋਟੇ ਨੂੰ ਦੇਖਦੇ ਹਨ ਤੇ ਸਤਿਗੁਰੂ ਜੀ ਦਾ ਹੁਕਮ ਸੁਣਾਉਂਦੇ ਹਨ ਕਿ ਭਾਈ, ਤੈਨੂੰ ਸਤਿਗੁਰੂ ਜੀ ਨੇ ਬੁਲਾਇਆ ਹੈ। ਤਾਂ ਉਹ ਇਸ ਤਰ੍ਹਾਂ ਝੋਟਾ ਅੱਗੇ ਲਾ ਕੇ ਤੁਰ ਪੈਂਦਾ ਹੈ ਤੇ ਇਸ ਕਿਲੇ ਦੇ ਵਿੱਚ ਭਾਈ ਮੈਲਾਗਰ ਸਿੰਘ, ਸਾਰੇ ਸਿੰਘ ਉਸ ਨੂੰ ਲੈ ਕੇ ਆਉਂਦੇ ਨੇ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਇਸ ਝੋਟੇ ਦਾ ਜੋ ਸਿਰ ਹੈ, ਸ੍ਰੀ ਸਾਹਿਬ ਦੇ ਇੱਕ ਵਾਰ ਦੇ ਨਾਲ ਝਟਕਾ ਦਿੱਤਾ ਜਾਵੇ। ਇਸ ਤਰ੍ਹਾਂ ਹੀ ਹੋਇਆ। ਜੋ ਕਾਣਾ ਦਿਓ ਸੀ, ਭੁੱਖਾ ਕਾਫੀ ਚਿਰ ਤੋਂ ਰਹਿ ਰਿਹਾ ਸੀ, ਉਸ ਕਾਣੇ ਦਿਓ ਨੇ ਉਸ ਝੋਟੇ ਦਾ ਜੋ ਮਾਸ ਸੀ ਉਹ ਖਾਣਾ ਕੀਤਾ, ਆਪਣੀ ਭੁੱਖ ਨਿਵਰਤ ਕੀਤੀ, ਕਿਉਂਕਿ ਉਸ ਦਾ ਖਾਣਾ ਸੀ ਜੋ ਕਾਣੇ ਦਿਓ ਦਾ ਮਾਸ ਸੀ। ਸਤਿਗੁਰੂ ਜੀ ਨੇ ਕਾਣੇ ਦਿਓ ਨੂੰ ਕਹਿਣਾ ਕੀਤਾ ਕਿ ਤੂੰ ਹੁਣ ਭਾਈ ਸਰਹੰਦ ਚਲਾ ਜਾ, ਤੇਰੀ ਉੱਥੇ ਲੋੜ ਪਵੇਗੀ। ਇਸ ਤਰ੍ਹਾਂ ਹੀ ਹੋਇਆ, ਉਹ ਇੱਥੋਂ ਸਦਾ ਲਈ ਚਲਾ ਗਿਆ ਅਤੇ ਸਤਿਗੁਰੂ ਜੀ ਦੀ ਰਹਿਮਤ ਸਦਕਾ ਇਸ ਪਾਵਨ ਸਥਾਨ ਤੇ ਬੇਅੰਤ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ। ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਹਨ ਅਤੇ ਇਹ ਸਥਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖਾਂ ਦੀ ਸਰਮੌਰ ਜਥੇਬੰਦੀ ਹੈ, ਉਸ ਦੇ ਅਧੀਨ ਹੈ। ਬੜੇ ਹੀ ਸੁਚਾਰੂ ਢੰਗ ਨਾਲ ਇੱਥੇ ਪ੍ਰਬੰਧ ਚੱਲ ਰਿਹਾ ਹੈ। ਸਤਿਗੁਰੂ ਜੀ ਦੀ ਰਹਿਮਤ ਸਦਕਾ ਇੱਥੇ ਸਾਰੇ ਹੀ ਦਿਹਾੜੇ ਬੜੀ ਸ਼ਰਧਾ ਭਾਵਨਾ ਦੇ ਨਾਲ ਸ਼ਹਿਰ ਦੀਆਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਮਨਾਉਂਦੀਆਂ ਨੇ। ਵਿਸ਼ੇਸ਼ ਸਮਾਗਮ ਹੁੰਦੇ ਹਨ। ਜੋ ਵੀ ਸੰਗਤਾਂ ਆਪਣੀਆਂ ਭਾਵਨਾਵਾਂ ਲੈ ਕੇ ਆਉਂਦੀਆਂ ਨੇ, ਸਤਿਗੁਰੂ ਜੀ ਪੂਰੀਆਂ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇਤਿਹਾਸਕ ਕਿਲ੍ਹਾ ਵੀ ਹੈ। ਇਸ ਕਿਲ੍ਹੇ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸਤਿਗੁਰੂ ਜੀ ਦੀ ਆਮਦ ਦੇ ਵਿੱਚ ਹੀ ਸੰਗਤਾਂ ਇੱਥੇ ਆਉਂਦੀਆਂ ਨੇ, ਕਿਉਂਕਿ ਜੇਕਰ ਸਤਿਗੁਰੂ ਜੀ ਨੇ ਇਸ ਧਰਤੀ ਤੇ ਚਰਨ ਪਾਏ ਤਾਂ ਹੀ ਇਹ ਪਵਿੱਤਰ ਹੋਈ, ਭਾਗਾਂ ਵਾਲੀ ਧਰਤੀ ਬਣੀ ਅਤੇ ਸਤਿਗੁਰੂ ਜੀ ਦੇ ਅਸਥਾਨ ਬਣੇ। ਸਤਿਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ, ਸਤਿਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਦੇ ਦਰਸ਼ਨ ਕਰਨ ਲਈ ਬੇਅੰਤ ਸੰਗਤਾਂ ਦੇਸਾਂ ਵਿਦੇਸਾਂ ਤੋਂ, ਪੂਰੇ ਹੀ ਭਾਰਤ ਦੇ ਵਿੱਚੋਂ, ਵਿਸ਼ਵ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ। ਜਿਸ ਤਰ੍ਹਾਂ ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਤਕਰੀਬਨ ਦੋ ਬੱਸਾਂ ਸੰਗਤਾਂ ਦੀਆਂ ਆਈਆਂ, ਉਹਨਾਂ ਦੇ ਲਈ ਜਲ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ। ਇਸੇ ਤਰ੍ਹਾਂ ਬੇਅੰਤ ਸੰਗਤਾਂ ਇਸ ਪਾਵਨ ਸਥਾਨ ਤੇ ਨਤਮਸਤਕ ਹੁੰਦੀਆਂ ਨੇ। ਅੱਜ ਜੂਨ ਦੇ ਦਿਨਾਂ ਦੇ ਵਿੱਚ ਹਰ ਵੇਲੇ ਸੰਗਤ ਅੰਮ੍ਰਿਤ ਵੇਲੇ ਤੋਂ ਲੈ ਕੇ ਸਾਰਾ ਦਿਨ ਹੀ ਸੰਗਤਾਂ ਸਤਿਗੁਰੂ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਬੜੇ ਸੁਚਾਰੂ ਢੰਗ ਦੇ ਨਾਲ ਇੱਥੋਂ ਦੇ ਮੈਨੇਜਰ ਭਾਈ ਗੁਰਸੇਵਕ ਸਿੰਘ ਜੀ ਕਿੰਗਰਾ ਪ੍ਰਬੰਧ ਚਲਾ ਰਹੇ ਨੇ। ਜੋ ਵੀ ਲੋੜ ਹੁੰਦੀ ਹੈ, ਸੰਗਤਾਂ ਦੇ ਉਦਮ ਉਪਰਾਲੇ ਸਦਕਾ ਬੇਅੰਤ ਸੰਗਤਾਂ ਸੇਵਾਵਾਂ ਕਰਦੀਆਂ ਨੇ। ਸਤਿਗੁਰੂ ਜੀ ਰਹਿਮਤ ਸਦਕਾ ਬਹੁਤ ਹੀ ਵਧੀਆ ਪ੍ਰਬੰਧ ਚੱਲ ਰਹੇ।